ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਹੱਸਦੇ ਖੇਡਦੇ ਰੱਖੇ, ਤੰਦਰੁਸਤੀਆਂ ਦੇਵੇ। ਸੋ ਇੱਕ ਬੜਾ ਪਿਆਰਾ ਜਿਹਾ ਗੀਤ ਲੈ ਕੇ ਆਈ ਹਾਂ ਅੱਜ। ਜਿੰਨੇ ਵੀ ਨੌਜਵਾਨ ਪੁੱਤ ਇਸ ਦੁਨੀਆ ਤੋਂ ਤੁਰ ਗਏ, ਜਿਵੇਂ ਹੁਣ ਰਾਜਵੀਰ ਜਵੰਦਾ ਗਿਆ, ਪਹਿਲਾਂ ਬਹੁਤ ਗਏ ਹੋਏ ਨੇ। ਸੋ ਮੇਰਾ ਆਪਦਾ ਵੀ ਬੇਟਾ ਅਠਾਰਾਂ ਸਾਲ ਪਹਿਲਾਂ ਅਚਾਨਕ ਹੀ ਹਾਰਟ ਅਟੈਕ ਨਾਲ ਤੁਰ ਗਿਆ ਸੀ। ਬਸ ਇੱਧਰ ਮਾੜੀ ਜਿਹੀ ਤਸੱਲੀ ਦੇ ਲਈਦੀ ਹੈ ਮਨ ਨੂੰ, ਟਾਈਮ ਪਾਸ ਕਰ ਲਈਦਾ ਹੈ। ਸੋ ਤੁਹਾਡਾ ਬਹੁਤ ਵਧੀਆ ਹੁੰਗਾਰਾ ਮਿਲਿਆ, ਹੁਣ ਵੀ ਅੱਗੇ ਤੋਂ ਵੀ ਵਧੀਆ ਹੁੰਗਾਰਾ ਦਿਓ। ਸੋ ਆਪਦੇ ਕੀਮਤੀ ਵਿਚਾਰ ਜ਼ਰੂਰ ਦਿਆ ਕਰੋ ਕਮੈਂਟਾਂ ਰਾਹੀਂ, ਮਾੜਾ ਜਿਹਾ ਹੌਸਲਾ ਹੋ ਜਾਂਦਾ ਸਾਨੂੰ, ਹੋਰ ਤਾਂ ਕੀ ਹੁੰਦਾ। ਸੋ ਅੱਜ ਮੈਂ ਇੱਕ ਗੀਤ ਜਿਹੜੇ ਦੁਨੀਆ ਤੋਂ ਨੌਜਵਾਨ ਪੁੱਤ ਤੁਰ ਗਏ, ਸਾਰੇ ਪੁੱਤਾਂ ਦੇ ਲਈ ਡੈਡੀਕੇਟ ਕਰਦੀ ਹਾਂ, ਉਹਨਾਂ ਨੂੰ ਸਮਰਪਿਤ ਗੀਤ ਗਾਉਂਗੀ। ਆਸ ਕਰਦੀ ਹਾਂ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਗੀਤ ਦਾ ਆਨੰਦ। ਪੁੱਤ ਜੰਮੇ ਨੀ ਨਿੰਮ ਬੰਨੇ ਮਾਏ, ਨੀ ਨਿੰਮ ਬੰਨੇ ਮਾਏ, ਵਿਹੜੇ ਵਧ ਗਏ ਨੀ ਗਿੱਠ ਚਾਰੇ। ਪੁੱਤ ਪਲਦੇ ਨੀ ਦੁੱਧਾਂ ਨਾਲ ਮਾਏ, ਨੀ ਦੁੱਧਾਂ ਨਾਲ ਮਾਏ, ਵੱਡੇ ਹੋ ਗਏ ਨੀ ਲੰਮੇ ਲੰਜੇ। ਪੁੱਤ ਉੱਠ ਗਏ ਨੀ ਕਾਲਜ ਪੜ੍ਹਨੇ ਮਾਏ, ਨੀ ਕਾਲਜ ਪੜ੍ਹਨੇ ਮਾਏ, ਕਦੇ ਆਉਣਗੇ ਨੀ ਨੌਕਰ ਬਣ ਕੇ।
ਪੁੱਤ ਆ ਗਏ ਨੀ ਨੌਕਰ ਬਣ ਕੇ ਮਾਏ, ਨੀ ਨੌਕਰ ਬਣ ਕੇ ਮਾਏ, ਮਾਣ ਵਧਾਤੇ ਨੀ ਫੀਤੀਆਂ ਲਾ ਕੇ। ਪੁੱਤ ਵਿਆਹੇ ਨੀ ਦੇਲੀ ਵਧ ਗਈ ਮਾਏ, ਨੀ ਦੇਲੀ ਵਧ ਗਈ ਮਾਏ, ਬਾਜੇ ਵੱਜਦੇ ਨੀ ਸ਼ਗਨ ਮਨਾਏ। ਪੁੱਤ ਛੱਡ ਗਏ ਨੀ ਜੱਗੋਂ ਤੁਰ ਗਏ ਮਾਏ, ਨੀ ਜੱਗੋਂ ਤੁਰ ਗਏ ਮਾਏ, ਲੱਕ ਟੁੱਟ ਗਏ ਨੀ ਮਾਏ ਤੇਰੇ। ਅੱਜ ਨੀ ਆਉਣਾ ਵੇ ਕੱਲ੍ਹ ਨੀ ਆਉਣਾ ਵੀਰਾ, ਵੇ ਕੱਲ੍ਹ ਨੀ ਆਉਣਾ ਵੀਰਾ, ਗਲੀਏ ਰੁਲ ਗਏ ਵੇ ਰੌਣੇ ਪਾਉਣੇ। ਅੱਖਾਂ ਸੁੱਜੀਆਂ ਵੇ ਦਿਲ ਟੁੱਟ ਗਏ ਵੀਰਾ, ਵੇ ਦਿਲ ਟੁੱਟ ਗਏ ਵੀਰਾ, ਮੁੜ ਕਦ ਬਣਾਂਗੇ ਵੇ ਅੰਮਾ ਜਾਏ। ਅੱਖਾਂ ਸੁੱਜੀਆਂ ਵੇ ਦਿਲ ਟੁੱਟ ਗਏ ਵੀਰਾ, ਵੇ ਦਿਲ ਟੁੱਟ ਗਏ ਵੀਰਾ, ਮੁੜ ਕਦ ਬਣਾਂਗੇ ਵੇ ਅੰਮਾ ਜਾਏ। ਸਤਿ ਸ੍ਰੀ ਅਕਾਲ ਜੀ।